ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਪੈਣੀ ਮੱਸਾ ਦੇ ਵਿੱਚ ਗੈਸ ਲੀਕ ਹੋਣ ਦੇ ਨਾਲ ਘਰ ਨੂੰ ਅੱਗ ਲੱਗੀ ਹੈ ਇਸ ਦੌਰਾਨ ਇੱਕੋ ਪਰਿਵਾਰ ਦੇ 3 ਮੈਂਬਰ ਪੂਰੀ ਤਰੀਕੇ ਦੇ ਨਾਲ ਚੁੱਲਸ ਕੇ ਨੇ ਇਸ ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਰਗਵੀਰ ਸਿੰਘ ਪੁੱਤਰ ਬਖਸ਼ੀ ਸਿੰਘ ਨੇ ਦੱਸਿਆ ਕਿ ਬੀਤੇ ਦਿਨੀ ਜਿਹੜਾ ਹਾਸਾ ਵਾਪਰਿਆ ਸ਼ਾਮ ਦੇ ਸਮੇਂ ਉਸੀਆਂ ਦੋਵੇਂ ਲੜਕੀਆਂ ਗੁਰਪ੍ਰੀਤ ਕੌਰ ਤੇ ਮਨਪ੍ਰੀਤ ਕੌਰ ਨੇ ਚਾਹ ਬਣਾਉਣ ਦੇ ਲਈ ਜਦੋਂ ਮਾਚੀਸ ਦੇ ਨਾਲ ਗੈਸ ਸਟੋਵ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਤਾਂ ਗੈਸ ਲੀਕ ਹੋਣ ਦੇ ਨਾਲ ਘਰ ਨੂੰ ਅੱਗ ਲੱਗੀ ਹੈ ਜਿਸ ਦੇ ਵਿੱਚ ਦੋਹੇ ਧੀਆ ਅਤੇ ਉਹ ਖੁਦ ਬੁਰੀ ਤਰੀਕੇ ਦੇ ਨਾਲ ਚੁਲਸ ਗਿਆ ਉਹਨਾਂ ਦਾ ਘਰ ਤਾਂ ਸਾਰਾ ਸਮਾਨ ਸੜ ਕੇ ਸਵਾਹ ਹੋ ਚੁੱਕਿਆ ਸੋ ਉਹਨਾਂ ਦੱਸਿਆ ਕਿ ਧੁਮਾਕਾ ਬਹੁਤ ਜ਼ਿਆਦਾ ਭਿਆਨਕ ਸੀ ਹਾਂਜੀ ਵੀਰ ਜੀ ਰਵੀਰ ਸਿੰਘ ਪਿੰਡ ਕਿਹੜਾ ਜੀ ਰਣਪੜੀ ਮਾਸਾ ਸਰ ਕੀ ਗੱਲ ਹੋਈ ਆ ਜਿਹੜਾ ਯਾਰ ਘਰ ਚ ਖਲਾਰਾ ਪਿਆ ਇਹ ਚ ਗੈਸ ਤੋਂ ਅੱਗ ਲੱਗ ਗਈ ਕਿਦਾਂ ਤੇ ਗੈਸ ਲੀਕ ਹੀ ਕਿਤੇ ਤੇ ਮੈਨੂੰ ਨਹੀਂ ਪਤਾ ਤੇ ਵਾਹੀਂ ਗੁੱਡੀਆਂ ਆਂ ਸਕੂਲਾਂ ਤੇ ਅਸੀਂ ਆਂ ਚਾਤ ਬੜਾਂਗੇ ਪਈਏ 6 ਸਾਢੇ 6 ਦਾ ਟਾਈਮ ਸੀ ਤੇ ਇੱਕ ਗੁੱਡੀ ਨੂੰ ਥੱਲੇ ਬੈਠੀ ਸੀ ਤੇ ਮੈਂ ਲਾਗੇ ਖਲੋ ਗਿਆ ਕਲਾਸ ਦੇ ਗੈਸ ਦੇ ਨਿਊ ਨੇ ਲੱਕ ਹੋ ਕੇ ਅੱਗ ਲਾਈ ਤੇ ਇੱਕ ਦਮ ਭਵਾ ਕਾ ਜਨਕ ਲਿਆ ਦੇ ਸਾਰਾ ਖਲਾਰਾ ਪੈ ਗਿਆ ਤੇ ਕੌਣ ਕੌਣ ਹੀ ਘਰ ਚ ਮੌਜੂਦ ਮੁਜੂਦ ਮੈਂ ਤਾਂ ਇੱਕ ਬੇਟਾ ਹੈ ਮੇਰਾ ਕੁਡੀਆਂ ਤੇ ਦੋ ਕਿੰਨਾ ਕੁ ਨੁਕਸਾਨ ਹੋ ਗਿਆ ਨੁਕਸਾਨ ਨਾਲ ਜਿਹੜਾ ਤਾਂ ਕਾफी ਹੋ ਗਿਆ ਕੰਦਾ ਵੀ ਜੜੀਆਂ ਡਗੀਆਂ ਉਹ ਵੀ ਹਾਂਜੀ ਹਾਂਜੀ ਉੱਥੇ ਨੇ ਉਸ ਨੇ ਡਗੀਆਂ ਕਿੰਨੀ ਕ ਅਗ ਲੱਗੀ ਅਗ ਕਾफी ਬਹੁਤ ਜਿਆਦਾ ਲੱਗੀ ਤਕੀਮ ਮੰਗ ਕਰਦੇ ਜ ਹੁਣ ਕੱਚਾ ਘਰ ਹੀ ਮੇਰਾ ਡਿਗ ਪਿਆ ਦਿਹਾੜੀ ਧੱਪੇ ਵਾਲਾ ਬੰਦਾ ਮੈਂ ਮੈਂ ਤੋ ਹੁਣ ਗਾਂ ਘਰ ਨਹੀਂ ਪਾਇਆ ਜਣਾ ਮੈਂ ਸੁਲਾਸੇ ਬੀਬੀ ਰਾਹ ਤੋਂ ਮੰਗ ਕਰਦਾ ਮੇਰਾ ਘਰ ਬਣਾਇਆ ਜਾਵੇ ਕੀ ਨਾਜ ਤੁਹਾਡਾ ਗੁਰਪ੍ਰੀਤ ਕਰ ਪਿੰਡ ਕਿਹੜਾ ਜੀ ਪਿੰਡ ਪਾਣੀ ਤੇ ਕੀ ਗੱਲ ਹੋਈ ਯਾਰ ਅੜੇ ਹੱਥ ਦੇ ਸਟਾਮ ਗਰਾਂ ਲਗੀਆਂ ਤੇ ਸਿਲੰਡਰ ਫਟਿਆ ਹੀ ਚਾਹ ਤਰ ਲੱਗੇ ਸੀ ਕਿੰਨੇ ਕ ਵਜ ਦੀ ਗੱਲ ਆ ਤੇ ਸਾਡੇ ਕੁਛ ਕਿੰਨਾ ਕ ਨੁਕਸਾਨ ਹੋਇਆ ਵਾ ਵਾ ਜੀ ਕਾਫੀ ਆ ਗਿਆ ਕਿਦਾਂ ਫਟਿਆ ਕਿਦਾਂ ਸਿਲੰਡਰ ਚਾਹ ਤਰ ਲੱਗੇ ਹਾਂ ਤੇ ਜੇ ਚਾਹ ਤੇ ਉਤਰ ਪਾਣੀ ਰੱਖਿਆ ਹੀ ਤਾਂ ਫਟਦੇ ਤੇ ਕਿਨਾ ਕ ਕੰਦਾ ਕੁੰਦਾ ਡਗੀਆਂ ਹੋਰ ਕੀ ਕੀ ਨੁਕਸਾਨ ਹੋਇਆ ਬਸੇ ਹੀ ਆਹ ਹੱਥ ਪੈਰੀ ਸੜੇ ਆ ਤੇ ਕੰਦਾ ਕੋਠੇ ਦਿੱਤੀ ਕਿੰਨੇ ਕ ਵਜੇ ਦੀ ਗੱਲ ਆ ਸਾਢੇ 6 ਕੀ ਨਾ ਆਏ ਬਾਪੂ ਜੀ ਤੁਹਾਡਾ ਮੈਂ ਨਹੀਂ ਦੱਸੀ ਪਿੰਡ ਕਿਹੜਾ ਜੀ ਪੈਣੀ ਮੱਸਾ ਸਿੰਘ ਤੇ ਕੀ ਗੱਲ ਹੋਈ ਆ ਜਿਹੜੀ ਘਰ ਚ ਖਲਾਰਾ ਪਿਆ ਇਹਨਾਂ ਦੇ ਘਰ ਚ ਗਰੀਬ ਪਰਿਵਾਰ ਆ ਬੱਚਿਆਂ ਦਾ ਪਾਲਣ ਪੋਸ਼ਣ ਧੜੀ ਤੋਂ ਪਾ ਕਰਕੇ ਗੁਰਬੀਰ ਸਿੰਘ ਕੰਮ ਕਰਦਾ ਸੀ ਆਪਣਾ ਦੋ ਗੁਟੀਆਂ ਗਰੀਬ ਦੀਆਂ ਇੱਕ ਲੜਕਾ ਜਿਹੜਾ ਛੋਟਾ ਹੈ ਨਾਲੋਂ ਕਿ ਕਲੇ ਫਰਗੀਬ ਸਿੰਘ ਦੇ ਸਤੇ ਕਰਜ਼ਾ ਕਰਵਾਇਆ ਤੇ ਅਚਾਨਕ ਸੜਨ ਦਾ ਨੁਕਸਾਨ ਹੋਣ ਕਰਕੇ ਕਰਜ਼ਾ ਸਾਰਾ ਨੁਕਸਾਨ ਹੋ ਗਿਆ ਇਹ ਮਾਤੜ ਬੰਦਾ ਹੈ ਗਰੀਬ ਆ ਕੁਝ ਵੀ ਨਹੀਂ ਕਰ ਸਕਦਾ ਕਿ ਬੱਚਿਆਂ ਦਾ ਪਾਲਣ ਪੋਸ਼ਣ ਕਰੂ ਜਾਂ ਇਹਨਾਂ ਦਾ ਇਲਾਜ ਕਰਾਉ ਜਾਂ ਆਪਣਾ ਘਰ ਬਣਾਉਗਾ ਤੇ ਤੁਸੀਂ ਕੀ ਲਗਦੇ ਜੀ ਇਹਨਾਂ ਦੇ ਮੈਂ ਇਹਨਾਂ ਦਾ ਚਾਚਾ ਲਾਗੂ ਗਵਾਂਢੀ ਜੀ ਹਾਂਜੀ ਹਾਂਜੀ ਤੇ ਦੀ ਮੰਗ ਕਰਦੇ ਜੀ ਹੋਣਗੇ ਮੰਗ ਇਹੋ ਹੀ ਆ ਸੰਸਥਾ ਵੱਲੋਂ ਕੀ ਇਹਨਾਂ ਦੀ ਕੋਈ ਹੈਲਪ ਕੀਤੀ ਜਾਵੇ ਇਹਨਾਂ ਦੇ ਘਰ ਪਰਿਵਾਰ ਤੇ